ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ crime ਸਟੋਰੀ ਲੈ ਕੇ ਜੁੜਿਆ, ਜਿਹੜੀ ਕਿ ਰਾਜਸਥਾਨ ਸਟੇਟ ਦੇ ਬਾਹਰਾ ਏਰੀਏ 'ਚ ਪੈਂਦੇ ਆਕਾ ਖੇੜੀ ਪਿੰਡ ਦੀ ਹੈ। ਦਿਨ ਹੁੰਦਾ 26 ਮਾਰਚ 2021। ਉਸ ਪਿੰਡ 'ਚ ਇੱਕ ਲੜਕਾ ਰਹਿੰਦਾ ਹੁੰਦਾ ਰਾਜੂ, ਜਿਹੜਾ ਕਿ ਸਵੇਰੇ 7 ਵਜੇ ਦੇ ਕਰੀਬ ਆਪਦੇ ਚਾਚੇ ਦੇ ਘਰ ਜਾਂਦਾ ਹੈ। ਉਹ ਰੋਜ਼ ਹੀ ਆਪਦੇ ਚਾਚੇ ਦੇ ਘਰ ਜਾਂਦਾ ਹੁੰਦਾ ਸਵੇਰੇ ਦੁੱਧ ਲੈਣ ਲਈ। ਜਦੋਂ ਉਹ ਰੋਜ਼ ਦੀ ਤਰ੍ਹਾਂ 26 ਮਾਰਚ ਨੂੰ ਜਾਂਦਾ ਹੈ ਤਾਂ ਉਹ ਗੇਟ ਖੜਕਾਉਂਦਾ ਆਪਦੇ ਚਾਚੇ ਦੇ ਘਰ ਦਾ, ਕੋਈ ਗੇਟ ਨਹੀਂ ਖੋਲ੍ਹਦਾ। ਉਹਨੇ ਕਈ ਵਾਰ ਗੇਟ ਖੜਕਾਇਆ, ਜਦੋਂ ਗੇਟ ਨਾ ਖੋਲ੍ਹਿਆ ਉਹ ਗੇਟ ਨੂੰ ਧੱਕੇ ਮਾਰਨ ਲੱਗ ਜਾਂਦਾ ਹੈ। ਗੇਟ ਦਾ ਕੁੰਡਾ ਥੋੜ੍ਹਾ ਨਾਜ਼ੁਕ ਹੀ ਹੁੰਦਾ ਹੈ, ਉਹਦੇ ਬਾਰ-ਬਾਰ ਧੱਕੇ ਮਾਰਨ ਤੇ ਉਹ ਗੇਟ ਖੁੱਲ੍ਹ ਜਾਂਦਾ ਹੈ। ਜਦੋਂ ਉਹ ਅੰਦਰ ਜਾਂਦਾ ਹੈ ਤਾਂ ਉਹ ਦੇਖਦਾ ਵਿਹੜੇ 'ਚ ਉਹਦੇ ਚਾਚਾ ਪਿਆ ਹੁੰਦਾ ਮੰਜੇ ਤੇ, ਜਿਹਦੇ ਕਿ ਸਰੀਰ 'ਚੋਂ ਖੂਨ ਵਗ ਰਿਹਾ ਹੁੰਦਾ। ਜਦੋਂ ਇਹ ਚੀਜ਼ ਦੇਖਦਾ, ਉਹਦੇ ਨੇੜੇ ਜਾਂਦਾ, ਉਹ ਆਪਦੀ ਚਾਚੀ ਨੂੰ ਬੋਲ ਮਾਰਦਾ, ਜਿਹਦਾ ਨਾਮ ਰੁਕਮਣੀ ਹੁੰਦਾ, ਉਹਦੇ ਚਾਚੇ ਦਾ ਨਾਮ ਪ੍ਰੇਮ ਨਾਰਾਇਣ ਹੁੰਦਾ। ਤੇ ਜਦੋਂ ਉਹ ਰੌਲਾ ਪਾਉਂਦਾ ਤਾਂ ਉਹਦੀ ਚਾਚੀ ਇੱਕੋਦਮ ਬਾਹਰ ਆਉਂਦੀ ਹੈ। ਉਹ ਦੇਖਦੀ ਹੈ ਵੀ ਮੇਰੇ ਘਰ ਵਾਲੇ ਦੇ ਸਰੀਰ 'ਚੋਂ ਖੂਨ ਵਗ ਰਿਹਾ, ਤੇ ਉਹ ਦੇਖਦੇ ਨੇ ਉਹਦੀ ਉਦੋਂ ਮੌਤ ਹੋ ਚੁੱਕੀ ਹੁੰਦੀ ਹੈ ਪ੍ਰੇਮ ਨਾਰਾਇਣ ਦੀ। ਤਾਂ ਉਹ ਅੰਦਰ ਜਾਂਦੀ ਹੈ, ਆਪਦੇ ਬੱਚਿਆਂ ਨੂੰ ਉਠਾ ਕੇ ਲੈ ਕੇ ਆਉਂਦੀ ਹੈ ਤੇ ਉਹਦੇ ਉੱਥੇ ਬੱਚੇ ਵੀ ਆ ਜਾਂਦੇ ਨੇ। ਬੱਚੇ ਵੀ ਬੋਡੀ ਨੂੰ ਦੇਖ ਕੇ ਡਰ ਜਾਂਦੇ ਨੇ, ਰੋਣ ਲੱਗ ਜਾਂਦੇ ਨੇ। ਰੁਕਮਣੀ ਵੀ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੀ ਹੈ। ਫਿਰ ਉੱਥੇ ਸਾਰੇ ਗਵਾਂਢੀ ਇਕੱਠੇ ਹੋ ਜਾਂਦੇ ਨੇ। ਜਦੋਂ ਗਵਾਂਢੀ ਇਕੱਠੇ ਹੁੰਦੇ ਨੇ, ਉਹ ਕਹਿੰਦੇ ਨੇ ਵੀ ਰਾਤ ਤਾਂ ਇਹ ਸਾਡੇ ਨਾਲ ਗੱਲਾਂ ਮਾਰ ਕੇ ਆਇਆ, ਵੀ ਇਹਨੂੰ ਕੀ ਹੋ ਗਿਆ, ਵੀ ਇਹ ਕਿਹਨੇ ਕਰਤਾ ਇਹਦਾ ਕਤਲ। ਤਾਂ ਫਿਰ ਉੱਥੋਂ ਇੱਕ ਬੰਦਾ ਪੁਲਿਸ ਨੂੰ ਕਾਲ ਕਰ ਦਿੰਦਾ। ਪੁਲਿਸ ਨੂੰ ਜਦੋਂ ਕਾਲ ਜਾਂਦੀ ਹੈ, ਪੁਲਿਸ ਜਮਾਂ ਦੇਰੀ ਨਹੀਂ ਕਰਦੀ, ਉੱਥੇ ਪਹੁੰਚ ਜਾਂਦੀ ਹੈ। ਜਦੋਂ ਉੱਥੇ ਪੁਲਿਸ ਪਹੁੰਚਦੀ ਹੈ, ਨਾਲ ਉਹ ਆਪਣੇ ਕੁੱਤੇ ਵੀ ਲੈ ਕੇ ਆਉਂਦੀ ਹੈ, ਫੋਰੈਂਸਿਕ ਟੀਮਾਂ ਵੀ ਆਉਂਦੀਆਂ ਨੇ। ਜਦੋਂ ਉਹ ਦੇਖਦੇ ਨੇ, ਉਹ ਰਾਜੂ ਤੋਂ ਪੁੱਛਤਾਛ ਸਟਾਰਟ ਕਰ ਦਿੰਦੇ ਨੇ ਵੀ ਤੂੰ ਆਇਆ ਸੀ ਤਾਂ ਕੀ ਦੇਖਿਆ? ਤਾਂ ਰਾਜੂ ਇਹੀ ਗੱਲ ਕਹਿੰਦਾ ਵੀ ਮੈਂ ਰੋਜ਼ ਦੀ ਤਰ੍ਹਾਂ ਅੱਜ ਮੇਰੇ ਚਾਚੇ ਦੇ ਘਰ ਆਇਆ, ਵੀ ਮੈਨੂੰ ਕਿਸੇ ਨੇ ਗੇਟ ਨਹੀਂ ਖੋਲ੍ਹਿਆ, ਵੀ ਮੈਂ ਧੱਕੇ ਨਾਲ ਗੇਟ ਖੋਲ੍ਹਿਆ, ਵੀ ਜਦੋਂ ਦੇਖਿਆ ਮੇਰੇ ਚਾਚੇ ਦੀ ਲਾਸ਼ ਉਰੇ ਪਈ ਸੀ ਖੂਨ ਨਾਲ ਲਿਬੜੀ। ਤੇ ਉਹ ਫਿਰ ਪੁਲਿਸ ਨੂੰ ਦੱਸਦਾ ਵੀ ਜਦੋਂ ਮੈਂ ਆਪਣੀ ਚਾਚੀ ਨੂੰ ਬੋਲ ਮਾਰਿਆ, ਮੇਰੀ ਚਾਚੀ ਅੰਦਰ ਗਈ ਤਾਂ ਇਹ ਬੱਚਿਆਂ ਨੂੰ ਬੁਲਾ ਕੇ ਲੈ ਕੇ ਆਈ। ਜਦੋਂ ਇਹਨੇ ਬੱਚੇ ਗੇਟ ਦੀ ਕੁੰਡੀ ਬਾਹਰੋਂ ਲਗਾ ਰੱਖੀ ਸੀ ਤੇ ਪੁਲਿਸ ਨੂੰ ਸ਼ੱਕ ਜਾਂਦਾ ਉਹਦੇ ਘਰ ਵਾਲੀ ਤੇ। ਤੇ ਇੱਕ ਹੋਰ ਚੀਜ਼ ਹੁੰਦੀ ਹੈ ਉੱਥੇ, ਜਿਹੜੇ ਕੁੱਤੇ ਹੁੰਦੇ ਨੇ ਉਹ ਸੁੰਘ ਕੇ ਕਦੇ ਇੱਕ ਕਮਰੇ 'ਚੋਂ ਦੂਜੇ ਕਮਰੇ 'ਚ ਵਗ ਜਾਂਦੇ ਨੇ, ਕਦੇ ਵਿਹੜੇ 'ਚ ਘੁੰਮਣ ਲੱਗ ਜਾਂਦੇ ਨੇ, ਉਹ ਬਾਹਰ ਨਹੀਂ ਜਾਂਦੇ। ਤਾਂ ਪੁਲਿਸ ਨੂੰ ਰੁਕਮਣੀ ਤੇ ਸ਼ੱਕ ਹੁੰਦਾ। ਪੁਲਿਸ ਰੁਕਮਣੀ ਤੋਂ ਪੁੱਛਦੀ ਹੈ ਵੀ ਕੀ ਕਰਿਆ ਤੇ ਆਪਦੇ ਘਰ ਵਾਲੇ ਨਾਲ? ਤਾਂ ਰੁਕਮਣੀ ਕਹਿੰਦੀ ਹੈ ਵੀ ਰਾਤ ਇਹ ਬਾਹਰ ਸੁੱਤਾ ਸੀ, ਮੈਂ ਤੇ ਮੇਰੇ ਬੱਚੇ ਅੰਦਰ ਸੁੱਤੇ ਸੀ, ਵੀ ਅੱਜ ਮੈਂ ਉੱਠਣ 'ਚ ਲੇਟ ਹੋ ਗਈ। ਜਦੋਂ ਮੇਰੇ ਭਤੀਜਾ ਦੁੱਧ ਲੈਣ ਲਈ ਆਇਆ, ਇਹਨੇ ਮੈਨੂੰ ਆਵਾਜ਼ ਮਾਰੀ ਤਾਂ ਮੈਂ ਬਾਹਰ ਆਈ, ਮੇਰੇ ਘਰ ਵਾਲੇ ਦੀ ਬਾਡੀ 'ਚੋਂ ਖੂਨ ਚੱਲ ਰਿਹਾ ਸੀ, ਵੀ ਇਹ ਮਰ ਚੁੱਕਿਆ ਸੀ, ਵੀ ਮੈਨੂੰ ਨਹੀਂ ਪਤਾ। ਉਹ ਪੂਰੇ ਕੌਨਫੀਡੈਂਸ ਨਾਲ ਪੁਲਿਸ ਦੇ ਜਵਾਬ ਦਿੰਦੀ ਹੈ ਤੇ ਬੱਚੇ ਵੀ ਉੱਥੇ ਖੜੇ ਇਹ ਗੱਲ ਸੁਣ ਰਹੇ ਹੁੰਦੇ ਨੇ।
ਤੇ ਫਿਰ ਬੱਚੇ ਕੀ ਕਰਦੇ ਨੇ, ਅੰਦਰ ਜਾਂਦੇ ਨੇ, ਉਹ ਚਿੱਠੀ ਲੈ ਕੇ ਆਉਂਦੇ ਨੇ ਇੱਕ ਅੰਦਰੋਂ, ਉਹ ਪੁਲਿਸ ਨੂੰ ਫੜਾ ਦਿੰਦੇ ਨੇ। ਪੁਲਿਸ ਉਧਰੋਂ ਰੁਕਮਣੀ ਤੋਂ ਪੁੱਛਤਾਛ ਕਰਨ ਲੱਗ ਰਹੀ ਹੁੰਦੀ ਹੈ ਤੇ ਜਦੋਂ ਉਹ ਬੱਚੇ ਚਿੱਠੀ ਫੜਾਉਂਦੇ ਨੇ ਪੁਲਿਸ ਨੂੰ, ਉਹ ਬੱਚੇ ਕਹਿੰਦੇ ਨੇ ਵੀ ਅਸੀਂ ਖੇਲ ਰਹੇ ਸੀ ਜਦੋਂ ਸਾਨੂੰ ਇਹ ਚਿੱਠੀ ਲੱਭੀ ਹੈਗੀ ਸਾਡੇ ਖਿਡੌਣਿਆਂ ਚੋਂ। ਤੇ ਉਹ ਚਿੱਠੀ ਤੇ ਲਿਖਿਆ ਹੁੰਦਾ ਵੀ ਮੈਂ ਆਪਣੀ ਮੰਮੀ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ, ਵੀ ਤੁਸੀਂ ਆਪਣੇ ਇਹ ਨੌਕਰ ਹੈ ਜਿਹੜਾ ਇਹ ਠੀਕ ਨਹੀਂ ਹੈਗਾ, ਇਹਦੇ ਲੱਛਣ ਠੀਕ ਨਹੀਂ, ਇਹਨੂੰ ਕੰਮ ਤੋਂ ਹਟਾ ਦਿਓ। ਉਹਦੀ ਉਹਨਾਂ ਇਹ ਜਿਹੜੀ ਚਿੱਠੀ ਲਿਖੀ ਹੁੰਦੀ ਹੈ ਉਹਨਾਂ ਦੇ ਇਹ ਪ੍ਰੇਮ ਨਾਰਾਇਣ ਦੇ ਤੀਜੇ ਬੱਚੇ ਵੱਲੋਂ ਲਿਖੀ ਹੁੰਦੀ ਹੈ। ਜਿਹੜੀ ਕੁੜੀ ਹੁੰਦੀ ਹੈ ਉਹਦਾ ਵਿਆਹ ਹੋ ਚੁੱਕਿਆ ਹੁੰਦਾ, ਉਹ ਆਪਦੇ ਸਹੁਰੇ ਘਰ ਰਹਿੰਦੀ ਹੁੰਦੀ ਹੈ। ਇਹ ਚਿੱਠੀ ਉਹਨੇ 2 ਸਾਲ ਪਹਿਲਾਂ ਲਿਖੀ ਹੁੰਦੀ ਹੈ ਤੇ ਜਦੋਂ ਉਹ ਪੁਲਿਸ ਨੂੰ ਫੜਾਉਂਦੇ ਨੇ ਚਿੱਠੀ ਤਾਂ ਪੁਲਿਸ ਨੂੰ ਸ਼ੱਕ ਜਾਂਦਾ ਵੀ ਇਹਨੇ ਆਪਦੇ ਬੱਚਿਆਂ ਨੂੰ ਵੀ ਕੁੰਡੀ ਬਾਹਰੋਂ ਲਾ ਰੱਖੀ ਸੀ, ਵੀ ਇਹ ਚਿੱਠੀ ਵੀ ਤੇ ਵੀ ਲਿਖਿਆ ਹੁੰਦਾ ਵੀ ਮੈਂ ਮੰਮੀ ਨੂੰ ਬਦਨਾਮ ਨਹੀਂ ਕਰਨਾ ਚਾਹੁੰਦੀ। ਤਾਂ ਪੁਲਿਸ ਹੈ ਜਿਹੜੀ ਉਹ ਉਹਨੂੰ ਥਾਣੇ ਲੈ ਜਾਂਦੀ ਹੈ ਰੁਕਮਣੀ ਤੋਂ, ਤਾਂ ਉਹ ਤੋਂ ਪੁੱਛਤਾਛ ਕਰਦੇ ਨੇ। ਪੁਲਿਸ ਹੈ ਸਖਤੀ ਨਾਲ ਪੁੱਛਤਾਛ ਕਰਦੀ ਹੈ, ਉਹਨੂੰ ਟੌਰਚਰ ਵੀ ਕਰਦੇ ਨੇ ਉੱਥੇ। ਤਾਂ ਰੁਕਮਣੀ ਕਹਿ ਦਿੰਦੀ ਹੈ, ਮੰਨ ਜਾਂਦੀ ਹੈ ਉਹ ਵੀ ਇਹ ਕਤਲ ਮੈਂ ਹੀ ਕੀਤਾ। ਤਾਂ ਪੁਲਿਸ ਜਦੋਂ ਉਹ ਤੋਂ ਪੁੱਛਦੀ ਹੈ ਵੀ ਇਹ ਕਤਲ ਤੂੰ ਕਿਉਂ ਕੀਤਾ, ਤਾਂ ਉਹ ਖੁਲਾਸੇ ਕਰਦੀ ਹੈ ਜਿਹੜੇ, ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ ਹੈ ਵੀ ਜਦੋਂ ਲੋਕਡਾਊਨ ਤੋਂ ਪਹਿਲਾਂ ਇਹ ਅਸੀਂ ਇੱਕ ਬੰਦਾ ਰੱਖਿਆ ਸੀ ਘਰ 'ਚ ਕੰਮ ਕਰਨ ਲਈ ਜਿਹਦਾ ਨਾਮ ਜਤਿੰਦਰ ਹੁੰਦਾ। ਅਸੀਂ ਇਹ ਸਾਲ ਦੇ 65,000 ਰੁਪਏ ਤੇ ਕੰਮ ਕਰਨ ਲਈ ਰੱਖਿਆ ਸੀ, ਜਿਹੜਾ ਸਾਡੀ ਜ਼ਮੀਨ ਵਗੈਰਾ ਦੀ ਸਾਂਭ ਸੰਭਾਲ ਵੀ ਕਰਦਾ ਸੀ ਤੇ ਘਰ ਦੇ ਕੰਮ ਵੀ ਕਰਦਾ ਸੀ, ਜਿਵੇਂ ਆਪਾਂ ਪੰਜਾਬ 'ਚ ਸੀਰੀ ਕਹਿ ਦਿੰਦੇ ਆ। ਵੀ ਮੇਰਾ ਘਰ ਵਾਲਾ ਸੀ ਜੋ ਉਹ ਟੀਚਰ ਦੀ ਜੌਬ ਕਰਦਾ, ਜਿਹੜਾ ਕਿ ਉਹ ਬਾਹਰਲੀ ਸਟੇਟ 'ਚ ਜੌਬ ਕਰਦਾ ਸੀ, ਵੀ ਉਹ ਉੱਥੇ ਹੀ ਰਹਿੰਦਾ। ਤਾਂ ਵੀ ਜਦੋਂ ਇਹ ਨੌਕਰ ਸਾਡੇ ਘਰ ਰਹਿੰਦਾ ਸੀ, ਮੇਰਾ ਘਰ ਵਾਲਾ ਬਾਹਰ ਰਹਿੰਦਾ ਸੀ, ਤਾਂ ਫਿਰ ਇਹ ਮੈਂ ਨੌਕਰ ਦੇ ਪ੍ਰੇਮ ਪਿਆਰ 'ਚ ਪੈ ਗਈ, ਨੌਕਰ ਨੂੰ ਵੀ ਉਹਦੇ ਨਾਲ ਇਸ਼ਕ ਹੋ ਜਾਂਦਾ ਤੇ ਉਹਦੀ ਨੌਕਰ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਵੀ ਅਸੀਂ ਰਿਲੇਸ਼ਨ 'ਚ ਆ ਗਏ। ਜਦੋਂ ਅਸੀਂ ਰਿਲੇਸ਼ਨ 'ਚ ਆਏ ਤੇ ਸਾਡਾ ਸਿਲਸਿਲਾ ਐਵੇਂ ਚੱਲਦਾ ਰਿਹਾ, ਇਹ ਵੀ ਸਾਡੇ ਘਰ ਕੰਮ ਕਰਦਾ ਸੀ। ਤੇ ਫਿਰ ਕੀ ਹੁੰਦਾ, ਲੋਕਡਾਊਨ ਆ ਜਾਂਦਾ, 2021 ਆਉਂਦਾ ਜਦੋਂ, ਤਾਂ ਉਹ ਪ੍ਰੇਮ ਨਾਰਾਇਣ ਹੁੰਦਾ ਉਹ ਘਰੋਂ ਹੀ ਜਵਾਕਾਂ ਨੂੰ ਟੀਚ ਕਰਨਾ ਸਟਾਰਟ ਕਰ ਦਿੰਦਾ, ਪੜ੍ਹਾਉਣਾ ਸ਼ੁਰੂ ਕਰ ਦਿੰਦਾ, ਕਿਉਂਕਿ ਲੋਕਡਾਊਨ 'ਚ ਤੁਹਾਨੂੰ ਪਤਾ ਹੈ ਸਕੂਲ ਸਾਰੇ ਬੰਦ ਸੀ। ਜਦੋਂ ਉਹ ਲੋਕਡਾਊਨ 'ਚ ਉਹਨਾਂ ਨੂੰ ਘਰੇ ਪੜ੍ਹਾਉਣਾ ਸ਼ੁਰੂ ਕਰ ਦਿੰਦਾ ਤਾਂ ਉਹ ਦੇਖਦੀ ਹੈ ਵੀ ਹੁਣ ਮੈਂ ਨੌਕਰ ਨੂੰ ਮਿਲ ਨਹੀਂ ਸਕਦੀ, ਵੀ ਅਸੀਂ ਇਕੱਠੇ ਨਹੀਂ ਰਹਿ ਸਕਦੇ, ਵੀ ਮੈਂ ਉਹਦੇ ਨਾਲ ਸਮਾਂ ਨਹੀਂ ਬਿਤਾ ਸਕਦੀ। ਤਾਂ ਉਹ ਕੀ ਕਹਿੰਦੀ ਹੈ ਨੌਕਰ ਨੂੰ ਵੀ ਤੂੰ ਇਹਨੂੰ ਆਪਣੇ ਰਾਹ 'ਚੋਂ ਹਟਾ ਦੇ, ਵੀ ਫੇਰ ਆਪਾਂ ਇਕੱਠੇ ਰਹਿ ਸਕਦੇ ਆ, ਆਰਾਮ ਨਾਲ ਰਹਿ ਸਕਦੇ ਆ। ਤਾਂ ਨੌਕਰ ਹੈ ਜਿਹੜਾ ਜਤਿੰਦਰ ਨਾਮ ਹੁੰਦਾ, ਉਹ ਪਲਾਨ ਬਣਾਉਣਾ ਸ਼ੁਰੂ ਕਰ ਦਿੰਦਾ। ਤਾਂ ਦਿਨ ਆਉਂਦਾ 25 ਮਾਰਚ ਨੂੰ 2021 ਨੂੰ ਉਹ ਪਲਾਨ ਬਣਾਉਂਦੇ ਨੇ। ਜਿਹੜਾ ਜਤਿੰਦਰ ਹੁੰਦਾ ਨੌਕਰ, ਉਹ ਆਪਦੇ ਦੋਸਤ ਨੂੰ ਹੰਸਰਾਜ ਨੂੰ ਇਹ ਚੀਜ਼ ਦੱਸਦਾ, ਉਹ ਕੁਝ ਪੈਸੇ ਕਹਿੰਦਾ ਮੈਂ ਤੈਨੂੰ ਦਊਂਗਾ ਵੀ ਆਪਾਂ ਇੱਕ ਬੰਦਾ ਮਾਰਨਾ, ਤਾਂ ਉਹ ਵੀ ਮੰਨ ਜਾਂਦਾ। ਜਦੋਂ 26 ਮਾਰਚ ਦੀ ਰਾਤ ਹੁੰਦੀ ਹੈ ਤਾਂ ਉਹ ਰੁਕਮਣੀ ਆਪਣੇ ਕੋਠੇ ਤੋਂ ਰੱਸੀ ਥੱਲੇ ਸੁੱਟਦੀ ਹੈ। ਜਿਹੜਾ ਨੌਕਰ ਤੇ ਉਹ ਹੰਸਰਾਜ ਹੁੰਦੇ ਨੇ, ਉਹ ਉਸ ਰੱਸੀ ਨੂੰ ਚੜ੍ਹ ਕੇ ਉਹਦੇ ਘਰੇ ਆ ਜਾਂਦੇ ਨੇ। ਜਦੋਂ ਉਹ ਘਰੇ ਆਉਂਦੇ ਨੇ ਤਾਂ ਉਹ ਤਲਵਾਰਾਂ ਲੈ ਕੇ ਆਉਂਦੇ ਨੇ। ਉਹ ਬਾਹਰ ਹਾਂ ਆਪਣਾ ਉਹ ਹੁੰਦਾ ਜੋ ਪ੍ਰੇਮ ਨਰਾਇਣ, ਉਹ ਬਾਹਰ ਵਿਹੜੇ 'ਚ ਸੁੱਤਾ ਪਿਆ ਹੁੰਦਾ। ਉਹ ਕਿਰਪਾਨਾਂ ਲੈ ਕੇ ਆਉਂਦੇ ਨੇ ਤਾਂ ਉਹ ਕਿਰਪਾਨਾਂ ਨਾਲ ਉਹਦਾ ਕਤਲ ਕਰ ਦਿੰਦੇ ਨੇ। ਉਹ ਬੱਚਿਆਂ ਨੂੰ ਅੰਦਰ ਸਵਾ ਦਿੰਦੀ ਹੈ ਤੇ ਬਾਹਰੋਂ ਕੁੰਡੀ ਵੀ ਉਹ ਇਸ ਕਰਕੇ ਲਾਉਂਦੀ ਹੈ ਵੀ ਜੇ ਬੱਚੇ ਕੋਈ ਚੀਕ ਦੀ ਆਵਾਜ਼ ਸੁਣਨ, ਉਹ ਬਾਹਰ ਨਾ ਆ ਸਕਣ। ਤੇ ਕਹਿੰਦੀ ਉਹਨਾਂ ਨੇ ਇਹਨੂੰ ਰਾਤ ਨੂੰ ਮਾਰਿਆ ਤੇ ਹੰਸਰਾਜ ਹੈ ਜਿਹੜਾ, ਉਹ ਉੱਥੋਂ ਚਲਾ ਗਿਆ, ਵੀ ਇਹ ਜੋ ਜਤਿੰਦਰ ਹੈ ਇਹ ਮੇਰੇ ਕੋਲ ਰਹਿ ਗਿਆ। ਤੇ ਇਹ ਜਦੋਂ ਉਹ ਪੁਲਿਸ ਨੂੰ ਕਹਾਣੀ ਦੱਸਦੀ ਹੈ ਤਾਂ ਪੁਲਿਸ ਹੈ ਜਿਹੜੀ ਜਤਿੰਦਰ ਤੇ ਰੁਕਮਣੀ ਨੂੰ ਤਾਂ ਫੜ ਲੈਂਦੀ ਹੈ, ਉਹ ਉੱਥੇ ਹੁੰਦੇ ਨੇ ਤੇ ਹੰਸਰਾਜ ਦੀ ਉਹ ਭਾਲ ਸ਼ੁਰੂ ਕਰ ਦਿੰਦੇ ਨੇ। ਹੰਸਰਾਜ ਵੀ ਉਹਨਾਂ ਨੂੰ ਹਫ਼ਤੇ ਬਾਅਦ ਲੱਭ ਲੈਂਦਾ, ਲੱਭ ਜਾਂਦਾ ਤੇ ਪੁਲਿਸ ਉਹਨਾਂ ਦਾ ਫਿਰ ਕੇਸ ਸ਼ੁਰੂ ਕਰ ਦਿੰਦੀ ਹੈ। ਇਸ ਕੇਸ 'ਚ ਜੋ ਜਤਿੰਦਰ ਤੇ ਰੁਕਮਣੀ ਨੂੰ ਤਾਂ 15-15 ਸਾਲ ਦੀ ਸਜ਼ਾ ਸੁਣਾ ਦਿੰਦੀ ਹੈ ਕੋਰਟ ਤੇ ਹੰਸਰਾਜ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੰਦੀ ਹੈ। ਹੁਣ ਉਹ ਜੇਲ੍ਹ 'ਚ ਨੇ ਤੇ ਦੇਖੋ ਤੁਸੀਂ ਕਿਵੇਂ ਇੱਕ ਨੌਕਰ ਨਾਲ ਪਿਆਰ 'ਚ ਪੈ ਕੇ ਆਪਣੇ ਘਰ ਵਾਲੇ ਦਾ ਹੀ ਕਤਲ ਕਰਾ ਦਿੱਤਾ, ਵੀ ਇਹੋ ਜਿਹਾ ਕਿਹੜਾ ਇਹ ਪ੍ਰੇਮ ਹੈ ਜਿਹੜਾ ਇੱਕ ਬੰਦੇ ਦੀ ਜਾਨ ਹੀ ਲੈ ਲੇ। ਸੋ ਇਹ ਸੀ ਅੱਜ ਦੀ ਕਹਾਣੀ। ਮੈਂ ਤੁਹਾਡੇ ਨਾਲ ਨਵੀਆਂ-ਨਵੀਆਂ ਕਹਾਣੀਆਂ, ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ। Channel nu like and subscribe ਜਰੂਰ ਕਰੋ।